30 ਕਿਲੋ ਪਾਓਗੇ ਜ਼ਿਆਦਾ ਨਿਕਲੇਗਾ, 36 ਕਿਲੋ ਪਾਓਗੇ ਥੋੜਾ ਹੋਰ ਕੁਇੰਟਲ ਘੱਟ ਨਿਕਲੇਗਾ।
ਠੀਕ ਹੈ।
ਤੇ ਫਾਰਮਰ ਨੇ ਤਜਰਬਾ ਕਰਨਾ, ਉਹ 25 ਕਿਲੋ ਬੀਜ ਪਾ ਲੇ, 25 ਕਿਲੋ ਦਾ ਉਹ ਤੋਂ ਵੀ ਵੱਧ ਨਿਕਲੇਗਾ।
ਪਹਿਲੇ ਪਾਣੀ
HD 3406 ਹੈ ਜੀ, ਉਹਦਾ 1000 ਦਾਣੇ ਦਾ 44 ਗ੍ਰਾਮ ਹੈ, 372 ਦਾ 50 ਗ੍ਰਾਮ ਹੈ, 303 ਦਾ 46 ਗ੍ਰਾਮ ਹੈ, 826 ਦਾ 52 ਗ੍ਰਾਮ।
ਦਾ। ਹੂੰ ਹੂੰ ਠੀਕ ਹੈ।
ਦਾਣੇ ਦੀ ਮੋਟਾਈ ਦੇਖੋ ਜੀ,
ਨਹੀਂ, ਦਾਣਾ ਤਾਂ ਬਹੁਤ ਵਧੀਆ।
ਪਾਸ ਆਉਂਦੀ ਹੈ 11 ਦੀ, ਇਹ ਲਾਉਂਦੇ ਆ।
ਹੂੰ ਹੂੰ
ਇੱਕ ਆ ਐਕਸਲ ਆਉਂਦੀ ਹੈ ਬਾਇਰ ਦੀ।
ਵੀਰੋ, ਕਣਕ ਦੀਆਂ ਬਹੁਤ ਸਾਰੀਆਂ ਨਵੀਆਂ ਵੈਰਾਈਟੀਆਂ ਆ ਗਈਆਂ, ਜਿੱਥੇ 3386, 34 6 ਤੇ ਹੋਰ ਪਤਾ ਨਹੀਂ ਕਿਹੜੇ ਕਿਹੜੇ ਬੀਜ ਆ ਗਏ, ਤੇ ਰਿਸਰਚ ਵੈਰਾਈਟੀਆਂ ਵੀ ਬਹੁਤ ਕਮਾਲ ਨੇ, ਕਿਉਂਕਿ ਹਰੇਕ ਵੈਰਾਈਟੀ ਵੈਰਾਈਟੀ ਦੇ ਵਿੱਚੋਂ ਹੀ ਵੈਰਾਈਟੀ ਨਿਕਲਦੀ ਆ, ਤੇ ਬਹੁਤ ਸਾਰੀਆਂ ਕੰਪਨੀਆਂ ਦੀਆਂ ਆ ਚੁੱਕੀਆਂ ਨੇ। ਤੇ ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਧਰਤੀ ਡੇਰਾ ਬਾਬਾ ਨਾਨਕ ਪਹੁੰਚੇ ਹਾਂ ਤੇ ਸਾਡੇ ਨਾਲ Modern Agri Seeds ਦੇ ਓਨਰ ਨੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ।
ਤੇ ਇੰਨੀ ਭੱਜ ਦੌੜ ਹੋ ਰਹੀ ਹੈ ਜੀ ਇਸ ਵਾਰ ਵੈਰਾਈਟੀ ਵੈਰਾਈਟੀ ਤੇ ਵੈਰਾਈਟੀ, ਕਿਉਂਕਿ ਕਰਨਾਲ ਦੀਆਂ ਵੀ ਆ ਗਈਆਂ ਤੇ ਦਿੱਲੀ ਦੀਆਂ ਵੀ ਆ ਗਈਆਂ। ਉਹਦੇ ਵਿੱਚ ਆਪਣੀ ਮਾਡਰਨ ਜਿਹੜੀ 505 ਨਵੀਂ ਵੈਰਾਈਟੀ ਹੈ, ਇਹਦਾ ਕੀ ਖਾਸੀਅਤ ਹੈ ਵੀ ਜਿਹਦੇ ਕਰਕੇ ਲੋਕ ਇਹਦੇ ਵੱਲ ਵੀ ਪੈਣ, ਇਹਨੂੰ ਵੀ ਜਿਹੜਾ ਇੰਟਰਸਟ ਦਿੱਤਾ ਜਾਵੇ?
ਇਹ ਜੀ 2 ਸਾਲ ਤੋਂ ਆਪਾਂ ਇਹਦੀ ਮਦਦ ਸਰਚ ਕਰ ਰਹੇ ਹਾਂ।
ਜੀ।
ਪਿਛਲੇ ਸਾਲ ਆਪਾਂ ਥੋੜੇ ਰਕਬੇ 'ਚ ਵੇਚੀ ਸੀ ਮਾਡਰਨ 505।
ਹੂੰ ਜੀ।
ਇੱਕ ਤੇ ਇਹਦਾ ਜਿਹੜਾ ਕੱਦ ਹੈ ਜੀ ਬਹੁਤ ਛੋਟਾ, 100 ਸੈਂਟੀਮੀਟਰ ਆ, ਡਿੱਗਦੀ ਨਹੀਂ ਹੈਗੀ, 148 ਦਿਨਾਂ 'ਚ ਪੱਕ ਕੇ ਤਿਆਰ ਹੋ ਜਾਂਦੀ ਹੈ।
ਹੂੰ ਜੀ। ਹੂੰ
ਇੱਕ ਇਹਦੇ 'ਚ ਗਰਮੀ ਸਹਿਣ ਦੀ ਬਹੁਤ ਮਤਲਬ ਤਾਕਤ ਹੈਗੀ ਹੈ, ਵੀ ਗਰਮੀ 'ਚ ਬਹੁਤੀ ਖਰਾਬ ਨਹੀਂ ਹੁੰਦੀ।
ਜੀ। ਹੂੰ
ਇਹਦਾ ਔਸਤਨ ਝਾੜ ਜਿਹੜਾ 26 ਤੋਂ 28 ਕੁਇੰਟਲ ਹੈ, ਪਰ ਆਪਾਂ ਨੂੰ ਕਈਆਂ ਥਾਵਾਂ 'ਤੇ 30 ਕੁਇੰਟਲ ਵੀ ਆਇਆ।
ਠੀਕ ਹੈ। ਠੀਕ ਹੈ।
ਇਹਦਾ ਬੀਜ 36 ਕਿਲੋ ਆਪਾਂ ਕਹਿੰਦੇ ਆ ਪਾਓ, ਪਰ ਇਹਦਾ ਜੇ ਬੀਜ 30 ਕਿਲੋ ਵੀ ਪੈ ਜੇ ਤੇ 30 ਕਿਲੋ ਵੀ ਸਫੀਸ਼ੀਐਂਟ ਹੈ।
ਹੂੰ ਜੀ,
ਪਰ ਆਪਾਂ 36 ਕਿਲੋ ਕਹਿੰਦੇ ਆ, ਕਿਸੇ ਵੇਲੇ ਕਿਸੇ ਫਾਰਮਰ ਦੀ ਜ਼ਮੀਨ ਜਿਹੜੀ ਥੋੜ੍ਹਾ ਵੱਤਰ ਖੁਸ਼ਕ ਹੋਏ,
ਨਹੀਂ, ਘੱਟੋ ਘੱਟ 40 ਕਹਿੰਦੇ ਆ, ਤੁਸੀਂ 36 ਹੋ ਗਏ।
ਨਹੀਂ ਆਪਾਂ 30 ਕਿਲੋ ਪਾਓਗੇ ਜ਼ਿਆਦਾ ਨਿਕਲੇਗਾ, 36 ਕਿਲੋ ਪਾਓਗੇ ਥੋੜ੍ਹਾ ਹੋਰ ਕੁਇੰਟਲ ਘੱਟ ਨਿਕਲੇਗਾ।
ਠੀਕ ਹੈ।
ਜੇ ਤੁਸੀਂ 30 ਕਿਲੋ ਪਾ ਦੋਗੇ ਝਾੜ ਵੱਧ ਨਿਕਲੇਗਾ।
ਇਹ ਕਿਵੇਂ?
ਬਸ ਜੀ, ਇਹਦਾ ਮਤਲਬ ਫਟਾਰ ਬਹੁਤ ਜ਼ਿਆਦਾ।
ਹੂੰ
ਹੁਣ ਵੇਖੋ ਕਈ ਵੈਰਾਈਟੀ ਹੁੰਦੀਆਂ, PB DBW 222 ਹੈ, ਉਹਦਾ 40 ਕਿਲੋ ਚਾਹੀਦਾ, ਤੇ ਮਤਲਬ HD 2851 ਉਹਦਾ 45 50 ਕਿਲੋ ਚਾਹੀਦਾ, PBW 550 ਉਹਦਾ 45 ਕਿਲੋ ਚਾਹੀਦਾ, WH 1105 ਹੈ ਉਹਦਾ 40 ਕਿਲੋ।
ਹੂੰ ਹੂੰ ਹਾਂ, 60 ਵੀ ਪਾ ਲੈਂਦੇ ਨੇ, 28 51। ਹੂੰ ਹੂੰ ਵੈਰਾਈਟੀ ਵੈਰਾਈਟੀ ਤੇ ਹੈ ਜੀ।
ਹਰ ਵੈਰਾਈਟੀ ਦਾ ਆਪਣਾ ਆਪਣਾ ਕਰੈਕਟਰ, ਹਰ ਵੈਰਾਈਟੀ ਦਾ ਆਪਣਾ ਆਪਣਾ ਕਰੈਕਟਰ ਹੁੰਦਾ ਜੀ। ਮਤਲਬ ਇਹ ਨਹੀਂ ਵੀ ਮਤਲਬ ਉਹ 40 ਕਿਲੋ ਪੈਂਦਾ ਤੇ ਇਹ ਵੀ 40 ਕਿਲੋ ਪੈਣਾ।
ਹੂੰ
ਇਹ ਜੇ ਤੁਸੀਂ 30 ਕਿਲੋ ਪਾ ਲੋਗੇ, ਇਹ ਤਾਂ 30 ਕਿਲੋ ਦਾ ਝਾੜ ਵੀ ਜ਼ਿਆਦਾ ਆਏਗਾ।
ਜੀ, ਹੂੰ
ਇੱਕ ਇਹਦੀ ਸਭ ਤੋਂ ਵੱਡੀ ਖਾਸੀਅਤ ਹੈ ਜੀ, ਆਪਾਂ ਪਿਛਲੇ ਸਾਲ ਮਤਲਬ ਸਾਰੀਆਂ ਵੈਰਾਈਟੀਆਂ ਦਾ ਚੁਣੇ ਜੀ।
ਜੀ,
ਇੱਕ HD 3406 ਹੈ ਜੀ, ਉਹਦਾ 1000 ਦਾਣੇ ਦਾ 44 ਗ੍ਰਾਮ ਹੈ, 372 ਦਾ 50 ਗ੍ਰਾਮ ਹੈ, 303 ਦਾ 46 ਗ੍ਰਾਮ ਹੈ, 826 ਦਾ 52 ਗ੍ਰਾਮ ਹੈ।
1000 ਦਾਣੇ ਦਾ। ਹੂੰ ਹੂੰ
ਇਹਦਾ ਜੀ 9505 ਦਾ 56 ਗ੍ਰਾਮ ਵਜਨ ਹੈ, ਜੋ ਕਿ HD 3386 ਦਾ 54 ਗ੍ਰਾਮ ਹੈ, DBW 327 ਦਾ 51 ਗ੍ਰਾਮ ਹੈ, ਜਦ ਕਿ ਇਹਦਾ 2 ਗ੍ਰਾਮ।
ਟੌਪ। ਹੂੰ ਇਹ ਅਥੈਂਟਿਕ ਹੈ ਜੀ ਰਿਪੋਰਟ ਆਪਣੀ ਬਿਲਕੁਲ।
ਹਾਂ ਨਹੀਂ, ਆਪਾਂ ਵੇਖੋ ਜੀ ਗ੍ਰੇਡਿੰਗ ਕੀਤੀ ਸਾਰੀਆਂ ਵੈਰਾਈਟੀਆਂ ਦੀ, ਉਹਨਾਂ ਦਾ 1000 ਦਾਣਾ ਚੁਣਿਆ ਸਾਰਾ, ਗ੍ਰੇਡਿੰਗ ਤਾਂ ਇੱਕ ਜਿਹੀ ਹੋਣੀ ਹੈ ਨਾ।
ਹੂੰ ਜੀ। ਹੂੰ
ਉਹ 1000 ਦਾਣੇ ਦਾ ਵਜਨ ਕੀਤਾ, ਇਹਦਾ 56 ਗ੍ਰਾਮ ਆਇਆ, 3386 ਦਾ 54 ਗ੍ਰਾਮ ਆਇਆ, 327 ਦਾ 51 ਗ੍ਰਾਮ ਆਇਆ, 826 ਦਾ 52 ਗ੍ਰਾਮ ਆਇਆ।
ਜੀ। ਜਿਵੇਂ ਔਸਤਨ ਝਾੜ ਵੀ ਤੁਸੀਂ ਸਹੀ ਜਿਹਾ ਲਿਖ ਰਹੇ ਹੋ, ਜਿੱਥੇ 30-30 ਕੁਇੰਟਲ ਕਹੀ ਜਾਂਦੇ ਨੇ ਲੋਕ।
ਨਹੀਂ, ਵੇਖੋ ਜੀ, ਮੈਂ ਤੁਹਾਨੂੰ ਇੱਕ ਗੱਲ ਕਹੀ ਆ ਵੀ 26 ਤੋਂ 28 ਕੁਇੰਟਲ ਤੇ ਹਰੇਕ ਫਾਰਮਰ ਦਾ ਆਇਆ, 30 ਕੁਇੰਟਲ ਵੀ ਕਈਆਂ ਦਾ ਆਇਆ।
ਹੂੰ ਹੂੰ
ਹੁਣ ਜੇ ਮੰਨ ਲਓ ਦੋ ਬੰਦਿਆਂ ਦਾ 30 ਕੁਇੰਟਲ ਆ ਗਿਆ, ਉਹਦਾ ਆਪਾਂ 30 ਕੁਇੰਟਲ ਤੇ ਨਹੀਂ ਲਿਖਦੇ ਪਏ।
ਹੂੰ ਹੂੰ ਬਿਲਕੁਲ ਜੀ, ਬਿਲਕੁਲ।
ਆਪਾਂ ਮਤਲਬ ਜੇ 30 ਕੁਇੰਟਲ, 30 ਤੋਂ 32 ਕੁਇੰਟਲ ਲਿਖ ਦਈਏ, ਉਹ ਫਿਰ ਸਹੀ ਨਹੀਂ ਲੱਗੇਗਾ, ਉਹਦੇ ਨਾਲ ਸਹੀ ਨਹੀਂ ਰਹੇਗਾ।
ਹੂੰ, ਸਹੀ ਹੈ। ਹਾਂ ਵੀ ਉਨੀ ਕੁ ਗੱਲ ਕਰੋ ਜਿੰਨੀ ਕੁ ਪੁੱਗ ਜੇ
ਹਾਂ, ਬਾਕੀ ਇਹਦਾ ਫਟਾਰ ਬਹੁਤ ਜ਼ਿਆਦਾ।
ਜੀ।
ਮੈਂ ਤਾਂ ਜ਼ਿਮੀਂਦਾਰ ਭਰਾਵਾਂ ਨੂੰ ਇਹ ਕਹੂੰਗਾ ਤੇ ਵੀ ਜੇ ਤੁਸੀਂ 36 ਕਿਲੋ ਦਾ ਆਪਾਂ ਬੈਗ ਬਣਾ ਕੇ ਦੇਣਾ, ਤੁਸੀਂ 30 ਕਿਲੋ ਪਾ ਲਓ।
ਹੂੰ ਹੂੰ
ਜਿਹਦੀ ਪੈਲੀ ਮਤਲਬ ਠੀਕ ਹੈ ਜੀ, ਜ਼ਮੀਨ ਦਾਣਾ ਨਹੀਂ ਰੱਖਦੀ, 30 ਕਿਲੋ ਪਾ ਲਓ, 30 ਕਿਲੋ ਦਾ ਝਾੜ ਜ਼ਿਆਦਾ ਨਿਕਲੇਗਾ।
ਜੀ। ਤੇ
ਜੇ ਕਿਸੇ ਫਾਰਮਰ ਨੇ ਤਜਰਬਾ ਕਰਨਾ, ਉਹ 25 ਕਿਲੋ ਵੀ ਪਾ ਲੇ, 25 ਕਿਲੋ ਦਾ ਉਹ ਤੋਂ ਵੀ ਵੱਧ ਨਿਕਲੇਗਾ ਹਾਂਜੀ।
ਪਹਿਲੇ ਪਾਣੀ ਝਾੜ। ਕਿਆ ਬਾਤ ਹੈ। ਇਹ ਗੱਲਾਂ ਅੱਜ ਤੱਕ ਕਿਸੇ ਨੇ ਦੱਸੀਆਂ ਨਹੀਂ ਜੀ ਵੀ ਘੱਟ ਬੀਜ ਪਾ ਕੇ ਵੀ ਵੱਧ ਝਾੜ।
ਨਹੀਂ, ਵੇਖੋ ਜੀ, ਕਈ ਵੈਰਾਈਟੀਆਂ ਜਿਨ੍ਹਾਂ ਦਾ ਫਟਾਰ ਬਹੁਤ ਜ਼ਿਆਦਾ, ਕਈ ਵੈਰਾਈਟੀਆਂ ਜਿਨ੍ਹਾਂ ਦਾ ਫਟਾਰ ਘੱਟ ਹੈ, ਉਹਨਾਂ ਦਾ ਬੀਜ ਤੇ ਜ਼ਿਆਦਾ ਚਾਹੀਦਾ।
ਹੂੰ ਹੂੰ, ਉੱਥੇ ਵੀ ਵੱਧ ਵੱਧ ਪਾ।
ਹੁਣ ਜਿਸ ਵੈਰਾਈਟੀ ਦਾ ਫਟਾਰ ਜ਼ਿਆਦਾ, ਉਹਦਾ ਬੀਜ ਜ਼ਿਆਦਾ ਪਾਉਣ ਦਾ ਕੀ ਫਾਇਦਾ?
ਹੂੰ ਹੂੰ
ਵੇਖੋ ਜੀ, ਇਹ ਵੀ ਇੱਕ ਜਿਹੜਾ ਮਤਲਬ ਫਸਲ ਹੈ, ਜਾਂ ਕਣਕ ਦਾ ਦਾਣਾ ਜਾਂ Paddy ਦਾ ਦਾਣਾ, ਇਹ ਵੀ ਇਨਸਾਨ ਵਾਂਗੂ ਆ।
ਹੂੰ, ਬਿਲਕੁਲ।
ਇਹਨੂੰ ਹਵਾ ਚਾਹੀਦੀ ਆ, ਧੁੱਪ ਚਾਹੀਦੀ ਆ, ਪਾਣੀ, ਮਤਲਬ ਹਵਾ ਤੇ ਧੁੱਪ ਚਾਹੀਦੀ ਹੈ।
ਹੂੰ, ਪਾਣੀ ਪਾਣੀ ਚਾਹੀਦਾ।
ਜੇ ਬਹੁਤੀ ਸੰਘਣੀ ਬੀਜ ਦਾਂਗੇ, ਨਾ ਹਵਾ ਮਿਲਣੀ ਨਾ ਧੁੱਪ ਮਿਲਣੀ, ਉੱਥੇ ਸਾਰਾ ਉਹਦਾ ਕੰਮ ਹੋ ਜਾਂਦਾ ਜੀ।
ਹਾਂਜੀ।
ਉਹਦੀ ਨਾ ਟਿਲਰਿੰਗ ਘੱਟ ਹੋਣੀ ਹੈ।
ਹੂੰ, ਉਹਨੂੰ ਬੂਟੇ ਨੂੰ ਜਗ੍ਹਾ ਨਹੀਂ ਮਿਲਦੀ ਖੁਰਾਕ ਲੈਣ ਲਈ, ਫੈਲਣ ਲਈ।
ਜੇ ਮੰਨ ਲਓ ਬੂਟੇ ਨੂੰ ਜਗ੍ਹਾ ਨਹੀਂ ਮਿਲਦੀ, ਉਹਦੀ ਟਿਲਰਿੰਗ ਘੱਟ ਹੋਏਗੀ, ਉਹਦਾ ਛਿੱਟਾ ਨਹੀਂ ਬਣਨਾ।
ਹੂੰ ਹੂੰ
ਇਹ ਜੇ ਮੰਨ ਲਓ ਥੋੜ੍ਹੀ ਜਿਹੀ ਵਿਰਲੀ ਹੋ ਜਾਏਗੀ, ਇਹਦਾ ਛਿੱਟਾ ਬਹੁਤ ਜ਼ਿਆਦਾ ਬਣ ਜਾਣਾ, ਦਾਣੇ ਦੇ ਦਾਣਾ ਆਪੇ ਬੋਲਡ ਹੋ ਜਾਣਾ।
ਹੂੰ ਜੀ।
ਇਹਦੀ ਮੈਂ ਤੁਹਾਨੂੰ ਦਾਣੇ ਦਾਣੇ ਦਿਖਾਨਾ, ਇਹਦੇ ਤੁਸੀਂ ਦਾਣੇ ਦੇਖੋ ਵੀ ਦਾਣੇ ਮਤਲਬ ਦਾਣੇ ਦੀ ਮੋਟਾਈ ਦੇਖੋ ਜੀ,
ਹੂੰ, ਦਾਣੇ ਦੀ ਮੋਟਾਈ ਦਿਖਾਓ ਜੀ ਕਿੰਨੀ ਕੁ ਹੈ। ਨਹੀਂ, ਦਾਣਾ ਤਾਂ ਬਹੁਤ ਵਧੀਆ, ਜਿਹਨੂੰ ਕਹਿ ਦਿੰਦੇ ਆ ਨਾ ਬਦਾਮਾਂ ਵਰਗੀ ਕਣਕ।
ਆਹ ਦਾਣਾ ਦੇਖੋ ਜੀ ਤੁਸੀਂ। ਫਿਰ ਆਪਾਂ ਸਾਰਾ ਇਹ ਜਿਹੜਾ ਇਹ 505 ਦਾ 36 ਕਿਲੋ ਜਾਣਾ, ਇਹ ਸਾਰਾ ਟਰੀਟ ਕਰਕੇ ਵੇਚਣਾ ਜੀ।
ਹੂੰ ਹੂੰ
ਆਹ ਸਾਡੇ ਕੋਲ ਮਸ਼ੀਨਾਂ ਲੱਗੀ ਦੀਆਂ ਸਾਰੀਆਂ ਟਰੀਟਡ, ਇਹ ਰਿਲਾਇੰਸ ਦੀ ਮਸ਼ੀਨ ਹੈ।
ਜੀ। ਇਹ ਦਵਾਈ ਦੱਸ ਸਕਦੇ ਹੋ ਜੀ ਕਿਹੜੀ ਲਾਉਣੀ?
ਦਵਾਈ ਜੀ ਇਹਨੂੰ ਆਪਾਂ ਮਤਲਬ ਜਿਸ ਤਰ੍ਹਾਂ ਦੇਖੋ, ਆਪਾਂ ਵੈਸੇ ਇਹ ਇੱਕ ਹੈਗੀ ਜੀ ਸੈਨੀਫਾਸ ਆਉਂਦੀ ਹੈ ਯਾਰਾ ਦੀ, ਇਹ ਲਾਉਂਦੇ ਆ।
ਹੂੰ ਹੂੰ ਹੂੰ,
ਇੱਕ ਆ ਰੈਕਸਲ ਆਉਂਦੀ ਹੈ ਬਾਇਰ ਦੀ, ਇਹ ਲਾਉਂਦੇ ਆ।
ਠੀਕ ਆ। ਬਾਇਰ ਤੇ ਯਾਰਾ ਟੌਪ ਦੀਆਂ।
ਨਹੀਂ ਚਲੋ ਵੇਖੋ ਜੀ, ਆਪਾਂ ਨੂੰ ਮਤਲਬ ਆਪਾਂ ਤਾਂ ਤਜਰਬੇ ਕਰਦੇ ਆ, ਮਤਲਬ ਕਦੀ ਕੋਈ ਦਵਾਈ ਲਾਈ ਦੀ ਕਦੀ, ਪਰ ਇਹਨਾਂ ਦੇ ਆਪਾਂ ਨੂੰ ਰਿਜ਼ਲਟ ਪਿਛਲੇ ਸਾਲ ਵਧੀਆ ਮਿਲੇ ਆ।
ਹੂੰ ਹੂੰ, ਇਹ ਦਵਾਈ ਬੇਸਿਕਲੀ ਹੁੰਦੀ ਕਾਹਦੇ ਵਾਸਤੇ ਹੈ ਜੀ? ਕੋਈ ਤਾਂ ਇਹਨੂੰ ਸੁੰਡ ਪੈਣ ਤੋਂ ਕਹਿ ਦਿੰਦਾ।
ਨਹੀਂ ਜਿਹੜੀ ਨਹੀਂ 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 ਜਿਹੜੀ ਤੇ ਹੈਗੀ ਆ ਰੈਕਸਲ, ਇਹ ਤੇ ਉਹਨੂੰ ਰੋਕੇਗੀ ਫੰਗਸ ਨੂੰ, ਟੈਬੂਕੋਨਾਜ਼ੋਲ ਦਵਾਈ ਹੁੰਦੀ ਹੈ ਇਹ 'ਚ।
ਹੂੰ, ਠੀਕ ਹੈ, ਵੀ ਵੀ ਕੋਈ ਉੱਲੀ ਰੋਗ ਨਹੀਂ ਆਊਗਾ ਅੱਗੇ ਜਾ ਕੇ ਬਰੈਡ।
ਹਾਂ, ਜਿਹੜੀ ਸੈਨੀਫਾਸ ਉਹ 'ਚ ਫਾਸਫੋਰਸ ਹੈ।
ਹੂੰ
ਫਾਸਫੋਰਸ ਜਦੋਂ ਮਤਲਬ ਜੰਮਦੇ ਪੌਦੇ ਨੂੰ ਮਿਲੇਗੀ, ਉਹਦੀ ਵੈਸੇ ਗਰੋਥ ਵਧੀਆ ਹੋਣੀ, ਉਹਦਾ ਰਿਜ਼ਲਟ ਵਧੀਆ ਹੋਣੇ ਜੀ।
ਹੂੰ, ਠੀਕ ਹੈ ਜੀ। ਤੇ ਇਹਨਾਂ ਤੋਂ ਇਲਾਵਾ ਜਿਵੇਂ ਹੋਰ ਗੱਲ ਕਰੀਏ ਵੀ ਇਹਦੇ ਵਿੱਚ ਕੋਈ ਪੀਲੀ ਕੁੰਗੀ ਵਗੈਰਾ ਦੀ ਸਮੱਸਿਆ ਤਾਂ ਨਹੀਂ?
ਉਧਰ ਨਹੀਂ ਨਹੀਂ, ਫਿਲਹਾਲ ਇਹ 'ਚ ਕੋਈ ਪੀਲੀ ਕੁੰਗੀ ਦੀ ਸਮੱਸਿਆ ਨਹੀਂ ਆਈ ਜੀ, ਇਹਨੂੰ ਕੋਈ ਪ੍ਰੋਬਲਮ ਨਹੀਂ ਆਈ, ਨਾ ਇਹਨੂੰ ਬੰਟ ਆਉਂਦੀ ਹੈ।
ਹੂੰ ਹੂੰ
ਮਤਲਬ ਇਹ ਵਧੀਆ ਫਸਲ ਹੈ, ਡਿੱਗਦੀ ਨਹੀਂ ਹੈਗੀ, ਮਤਲਬ ਪੱਕ ਕੇ ਵਧੀਆ ਸੋਹਣੀ ਲੱਗਦੀ ਹੈ।
ਹੂੰ ਹੂੰ ਜੀ।
ਇੱਕ 148 ਦਿਨਾਂ 'ਚ ਪੱਕ ਕੇ ਤਿਆਰ ਹੋ ਜਾਂਦੀ ਹੈ, ਇੱਕ ਗਰਮੀ ਚੱਲਦੀ ਹੈ।
ਹੂੰ, ਹਾਂ,
ਕਈ ਵੈਰਾਈਟੀਆਂ ਹੁੰਦੀਆਂ ਜੇ ਛੇਤੀ ਗਰਮੀ ਪੈ ਜੇ, ਉਹ ਉਹਨੂੰ ਘੁੱਟ ਲੈਂਦੀਆਂ, ਉਹ ਝਾੜ ਖਤਮ ਹੋ ਜਾਂਦਾ।
ਮਾਜੂ ਪੈ ਜਾਂਦਾ ਦਾਣਾ।
ਪਰ ਇਹਦੇ 'ਚ ਇਹ ਪ੍ਰੋਬਲਮ ਨਹੀਂ, ਇਹਦਾ ਦਾਣਾ ਬੋਲਡ ਹੀ ਰਹਿੰਦਾ ਜੀ।
ਜੀ, ਤੇ ਇੱਕ ਚੀਜ਼ ਹੋਰ ਹੁੰਦੀ ਆ, ਪਹਿਲਾ ਪਾਣੀ ਲੱਗ ਕੇ ਕਣਕ ਪੀਲੀ ਪੈ ਕੇ ਦਬ ਜਾਂਦੀ ਆ।
ਨਹੀਂ, ਉਹ ਵੀ ਇਹ 'ਚ ਕੋਈ ਪ੍ਰੋਬਲਮ ਨਹੀਂ ਐਡੀ ਜੀ।
ਪਾਣੀ ਚੱਲਦੀ ਆ, ਪਾਣੀ ਦੀ ਮਾਰ ਜੀ।
ਪਾਣੀ ਚੱਲਦੀ ਹੈ ਜੀ, ਪਾਣੀ ਚੱਲਦੀ ਹੈ, ਮਤਲਬ ਇਹ 'ਚ ਕੋਈ ਪ੍ਰੋਬਲਮ ਨਹੀਂ ਹੈਗੀ ਇਹੋ ਜੀ।
ਠੀਕ ਹੈ, ਵੀ ਕਿਸੇ ਨਾ ਕਿਸੇ ਹੱਦ ਤੱਕ ਇਹ ਪਾਣੀ ਦੀ ਮਾਰ ਝੱਲੂਗੀ।
ਹਾਂ, ਪਾਣੀ ਦੀ ਮਾਰ ਚੱਲੂਗੀ।
ਜੇ ਖੜਾ ਕੇ ਰੱਖਾਂਗੇ ਫਿਰ ਤਾਂ ਕੋਈ ਵੀ ਨਹੀਂ ਰਹਿੰਦੀ।
ਨਹੀਂ, ਵੇਖੋ ਜੀ, ਮੇਰੀ ਗੱਲ ਸੁਣੋ, ਜਿਹੜੀ ਚੀਜ਼ ਦੀ ਆਪਾਂ ਨੂੰ ਜ਼ਿਆਦਾ ਲੋੜ ਹੀ ਨਹੀਂ, ਉਹ ਆਪਾਂ ਕਿਉਂ ਰੱਖਾਂਗੇ?
ਹੂੰ, ਬਿਲਕੁਲ ਜੀ।
ਕੋਈ ਵੀ ਚੀਜ਼ ਹੈ, ਆਪਾਂ ਹਿਸਾਬ ਨਾਲ ਕਰਾਂਗੇ ਤਾਂ ਫੇਰ ਹੀ ਹੈ ਨਾ ਜੀ।
ਹੂੰ ਹੂੰ,
ਜੇ ਆਪਾਂ ਜ਼ਿਆਦਾ ਕੋਈ ਚੀਜ਼ ਦੇ ਦਾਂਗੇ ਤਾਂ ਉਹ ਨੁਕਸਾਨ ਹੀ ਕਰੇਗੀ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਤੇ ਕਣਕ ਦੇ ਵਿੱਚ, ਝੋਨੇ ਦੇ ਵਿੱਚ ਇੱਕ ਫਾਰਮਰ ਨੂੰ ਹੁੰਦਾ ਵੀ ਪਰਾਲੀ ਘੱਟ ਹੋਵੇ, ਕਣਕ ਦੇ ਵਿੱਚ ਹੁੰਦਾ ਵੱਧ ਹੋਵੇ।
ਹਾਂ, ਇਹਦੀ ਪਰਾਲੀ ਵੀ ਘੱਟ ਹੈ, ਇਹਦਾ ਨਾੜ ਵੀ ਘੱਟ ਹੈ।
ਇਹਦੀ ਵੱਧ
ਨਹੀਂ, ਇਹਦਾ ਨਾੜ ਵੀ ਘੱਟ ਹੈ ਜੀ।
ਜੀ।
ਜੇ 100 ਸੈਂਟੀਮੀਟਰ ਹੈ ਤੇ ਮੰਨ ਲਓ ਦੂਸਰੀ 106 ਸੈਂਟੀਮੀਟਰ ਜਾਂ 107 ਸੈਂਟੀਮੀਟਰ, 7 ਸੈਂਟੀਮੀਟਰ ਉੱਚੀ ਹੋ ਗਈ, ਇਹਦੀ ਨਾੜ ਵੀ ਘੱਟ ਹੋਣਾ।
ਹੂੰ ਹੂੰ ਹੂੰ, ਫਿਰ ਤੂੜੀ ਦੀ।
ਤੂੜੀ ਪ੍ਰੋਪਰ ਪੂਰੀ ਬਣਦੀ। ਜਦੋਂ ਵੇਖੋ ਜੀ ਇਹਦਾ ਫਟਾਰ ਜ਼ਿਆਦਾ, ਤੂੜੀ ਦੇ ਬੂਟੇ ਨੇ ਬਣਾਉਣੀ ਹੈ ਨਾ, ਜਦੋਂ ਇਹਦਾ ਬੂਟਾ ਜ਼ਿਆਦਾ ਤੇ ਤੂੜੀ ਬੰਨਣੀ ਬੰਨਣੀ ਹੈ।
ਹੂੰ ਹੂੰ, ਠੀਕ ਆ, ਫਿਰ ਠੀਕ ਆ,
ਇੱਕ ਇਹਦੀ ਤੂੜੀ ਬਹੁਤ ਵਧੀਆ ਚਿੱਟੀ ਬਣਦੀ ਹੈ,
ਠੀਕ ਆ। ਇਹ ਉੱਪਰ ਨੂੰ ਘੱਟ ਜਾਂਦੀ ਆ
ਉੱਪਰ ਨੂੰ ਘੱਟ ਜਾਂਦੀ ਹੈ, ਥੱਲੇ ਜ਼ਿਆਦਾ ਫੈਲਦੀ, ਤੂੜੀ ਓਨੀ ਬਣ ਜਾਂਦੀ ਹੈ ਜੀ।
ਫੈਲਰ ਦੀ, ਤੂੜੀ ਓਨੀ ਓ ਬਣ ਜਾਣੀ। ਠੀਕ ਹੈ, ਤੂੜੀ ਦੇ ਵਿੱਚ ਕੋਈ ਸਮੱਸਿਆ ਨਹੀਂ ਜੀ।
ਤੂੜੀ 'ਚ ਕੋਈ ਸਮੱਸਿਆ ਨਹੀਂ ਹੈਗੀ।
ਸੋ ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।